ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਠੀਕ ਠਾਕ ਹੋ? ਆਪਾਂ ਵੀ ਬਸ ਠੀਕ ਠਾਕ ਆ। ਬੜੇ ਲੰਬੇ ਸਮੇਂ ਬਾਅਦ ਮੈਂ ਵੀਡੀਓ ਪਾਈਆਂ ਆ। ਹਾਂਜੀ, ਮੇਰੇ ਨਾ ਮੇਰਾ ਘਰ ਦਾ ਕੰਮ ਚੱਲਦਾ ਪਿਆ, ਜਿੱਦਾਂ ਮੇਰਾ ਘਰ ਬਣ ਰਿਹਾ, ਪੇਂਟ ਵਗੈਰਾ ਹੋ ਰਹੀ ਆ, ਕਿਚਨ ਦਾ ਕੰਪਲੀਟ ਹੋ ਗਿਆ ਸੀ ਤੇ ਆਪਾਂ ਮੈਡੀਸਨ ਲੈਣ ਡਏ ਆ ਇੱਥੇ, ਤੇ ਬਾਕੀ ਥੋੜ੍ਹਾ ਜਿਹਾ ਸਾਫ਼ ਸਫਾਈ ਕਰਾਂਗੇ ਕਿਚਨ ਦੀ। ਇੰਨਾ ਜ਼ਿਆਦਾ ਜਦੋਂ ਤੁਹਾਡੇ ਘਰ ਪੇਂਟ ਹੁੰਦਾ ਨਾ, ਬੜਾ ਖਲਾਰਾ ਪੈਂਦਾ ਆ। ਜਿੱਦਾਂ ਵੇਖੋ, ਪਹਿਲਾਂ ਉਹਨਾਂ ਨੇ ਜਿਹੜਾ ਨਵੇਂ ਤੋਂ ਨਵੇਂ ਘਰ ਦੇ ਉੱਪਰ ਪੇਂਟ ਹੁੰਦਾ, ਪਹਿਲਾਂ ਪੱਟੀਆਂ ਭਰਦੇ ਆ, ਫਿਰ ਉਹਨੂੰ ਪੱਟੀ ਨੂੰ ਕਰਦੇ ਆ ਸਾਰਾ, ਉਹਨੂੰ ਛਿੱਲਦੇ ਆ ਚੰਗੀ ਤਰ੍ਹਾਂ, ਫਿਰ ਪ੍ਰਾਈਮਰ ਮਾਰਦੇ ਆ, ਫਿਰ ਉਹ ਜਿਹੜੀ ਜਦੋਂ ਪੱਟੀਆਂ ਦੇ ਉੱਪਰ ਮਾਰਦੇ ਆ ਨਾ ਉਹ ਅਰੇਜ਼ ਜਿਹਾ ਕਰ ਕਰਕੇ, ਤਾਂ ਉਹ ਬੜਾ ਘੱਟਾ ਉੱਡਦਾ। ਸਾਡੇ ਘਰ ਦਾ ਪੂਰੇ ਦਾ ਨਾ ਕੋਈ ਹਾਲ ਨਹੀਂ ਸੀ, ਬਹਿਣ ਖਲੋਣ ਲਈ ਵੀ ਜਗ੍ਹਾ। ਹੁਣ ਥੋੜ੍ਹਾ ਜਿਹਾ ਹੋਇਆ ਆ, ਤਾਂ ਮੇਰੀ ਕਿਚਨ 'ਚ ਬੜਾ ਘੱਟਾ ਘੱਟਾ ਜਿਹਾ ਹੋਇਆ, ਤੇ ਥੋੜ੍ਹਾ ਜਿਹਾ ਕਰਾਂਗੇ ਆਪਾਂ। ਅੱਜ ਥੋੜ੍ਹਾ ਹੈਲਥ ਠੀਕ ਸੀਗੀ ਤੇ ਮੈਂ ਸੋਚਿਆ ਆਪਣਾ ਥੋੜ੍ਹਾ ਜਿਹਾ ਸਾਫ਼ ਸਫਾਈ ਕਰਾਂ, ਮਨ ਲੱਗੇ, ਹੈ ਨਾ। ਤਾਂ ਇੱਥੇ ਮੈਂ ਆਪਣਾ ਕਿਚਨ ਸਾਫ਼ ਕਰ ਰਹੀ ਹਾਂ ਜੀ। ਤਾਂ ਬਸ ਇੱਦਾਂ ਆ। ਫਿਰ ਥੋੜ੍ਹਾ ਜਿਹਾ ਪਾਰਕ ਦਾ ਵੀ ਕੰਮ ਹੈ, ਉਹਦੀ ਵੀ ਸਫਾਈ ਕਰਾਂਗੇ, ਧੋਵਾਂਗੇ ਥੋੜ੍ਹਾ ਜਿਹਾ ਗਾਰਡਨ ਨੂੰ। ਗਾਰਡਨ ਦੇ ਵਿੱਚ ਮਿੱਟੀ ਮਿੱਟੀ। ਇੱਥੇ ਨਾ ਪਤਾ ਕੀ, ਪੰਜਾਬ 'ਚ ਬੜੀਆਂ ਹਨੇਰੀਆਂ ਆਉਣ ਲੱਗ ਪਈਆਂ, ਜਿੱਦਾਂ ਗਰਮੀਆਂ ਦੇ ਦਿਨਾਂ 'ਚ ਬੜੀਆਂ ਹਨੇਰੀਆਂ। ਇੱਕ ਦਿਨ ਤੁਸੀਂ ਧੋ ਲਓ ਵਿਹੜਾ ਤੇ ਆਪਣਾ ਗਾਰਡਨ, ਉਹ ਫੇਰ ਉੱਦਾਂ ਦਾ ਹੋ ਜਾਂਦਾ। ਹਨੇਰੀ ਆ ਜਾਂਦੀ ਤੇ ਫੇਰ ਉੱਦਾਂ ਦਾ ਹੋ ਜਾਂਦਾ ਆ। ਆਹ ਪਤਾ ਨੀ ਕਾਹਦੀ ਲੁੱਕ ਜਿਹੀ ਹੈ ਜਿਹੜੀ ਇੱਥੇ, ਆਹ ਲੁੱਕ ਜਿਹੀ ਪਤਾ ਨੀ ਕੀ ਹੈ ਇੱਥੇ, ਸਾਰੀਆਂ ਇੱਟਾਂ ਮੇਰੀਆਂ ਖਰਾਬ ਕਰਕੇ ਰੱਖ ਦਿੱਤੀਆਂ। ਇਹ ਲਹਿਣੀਆਂ ਵੀ ਨਹੀਂ ਹੋਣਾ ਨਾ। ਹੈਂ? ਪਤਾ ਨੀ ਕੀ, ਉਹ ਦੇਖ ਉੱਧਰ ਸਾਰੀ ਕੰਧ ਦੀ ਡੰਡ ਲਾਤੀ। ਉਹਨਾਂ ਨੂੰ ਮੈਂ ਕਹਿ ਕੇ ਜਾਣਾ, ਏਦਾਂ ਇੱਥੇ ਸਾੜਨਾ ਨਹੀਂ ਕੁਝ ਵੀ।
ਮੈਂ ਕਿਹਾ ਸੜਕ ਜਿਹੀ ਧੋਣ ਡਈ, ਮੈਂ ਕਿਹਾ ਚੱਲ ਸਾਫ਼ ਜਿਹੀ ਹੋ ਗੰਦੀ ਹੋ ਗਈ।
ਜੇ ਤੁਸੀਂ ਨਹੀਂ ਜਾਣਾ ਤਾਂ ਫਿਰ ਚਾਰ ਚੱਕਰ ਲਾਇਆ ਕਰੋ।
ਇੱਧਰ।
ਸੈਰ ਕਰਦੇ ਬਾਹਰ ਨੂੰ ਜਾ ਕੇ।
ਹੋਰ ਚੱਕਰ ਤੇ ਮੈਨੂੰ ਲਾਉਣੇ ਚਾਹੀਦੇ ਆ।
ਉਹਦਾ ਨਾ ਸੈਂਟਰ ਤੇ ਇਹ ਲਾਈ ਨਹੀਂ, ਉਹ ਵਾਲੀ ਜਿਹੜੀ ਲਾਈ ਨਾ ਸਾਈਡ ਤੇ ਬੈਠ, ਉਹ ਸੈਂਟਰ ਤੇ ਹੋਣੀ ਚਾਹੀਦੀ।
ਇੱਧਰ ਲਵਾਵਾਂਗੇ ਇੱਕ ਹੋਰ ਇੱਧਰਲੀ ਸਾਈਡ ਤੇ। ਸੈਂਟਰ 'ਚ ਨਹੀਂ, ਉਹ ਉੱਧਰ ਹੋ ਗਈ, ਇੱਕ ਇੱਥੇ ਲਵਾ ਦਾਂਗੇ।
ਇੱਥੇ ਲਵਾ ਦਿਓ ਤੁਸੀਂ।
ਲਵਾਉਂਗੀ ਜਦੋਂ ਰਹੂੰਗੀ ਉਦੋਂ।
ਫਿਰ ਭਾਵੇਂ ਰਾਤ ਨੂੰ ਭਾਵੇਂ ਉਹ ਉੱਥੇ ਘਾਹ ਕਿੰਨਾ ਸੋਹਣਾ ਉੱਗਾ।
ਮੇਰੇ ਸਾਹਮਣੇ ਖਲੋ ਕੇ ਵੀਡੀਓ ਬਣਦੀ।
ਉਹ ਮੈਨੂੰ ਪਤਾ ਨਹੀਂ।
ਹੋ ਗਿਆ ਨਾ, ਆ ਗਿਆ ਨਾ ਸਾਰਿਆਂ ਨੂੰ ਪਾਣੀ? ਕਰਦੀ ਬੰਦ ਇੱਧਰ। ਉਹ ਨਹੀਂ, ਉਹ ਜਿਹੜੀ ਬਾਹਰੋਂ ਨਹੀਂ ਟੂਟੀ ਆਉਂਦੀ। ਪਰੇ ਹੋ ਫਿਰ, ਪਰੇ ਹੋ, ਬਾਅਦ ਚ ਹੋਣ ਕੇ ਰੱਖ। ਬਸ ਕਰੀਏ।